ਚੇਨਸ ਨੇਚਰ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੇਨਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਉਹ ਅਸੀਂ ਤੁਹਾਨੂੰ ਜਾਣਕਾਰੀ ਦੇ ਵਿੱਚ ਦੱਸਾਂਗੇ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਨਾਲ ਜਿਹੜੇ ਨੇ ਸੰਬੰਧ ਅਸਤੇ ਜਾ ਰਹੇ ਨੇ ਕੌਣ-ਕੌਣ ਅਸਤੇ ਨਾਲ ਨਾ ਵਾਰਦਾਤਾ ਦੇ ਵਿੱਚ ਸ਼ਾਮਿਲ ਸੀ ਇਹ तमाम ਜਾਣਕਾਰੀ ਜਿਹੜੀ ਹੈ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਆਂ ਪ੍ਰੈਸ ਵਾਰਤਾ ਸੁਣਦੇ ਆਂ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਆਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਜਤਾ ਅਨੁਸਾਰ ਜੋ ਨਸ਼ੇ ਦੇ ਗੁਰੂ ਦਾ ਨਸ਼ਾ ਦੁਦ ਯੁੱਧ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਰਿਸਕੌਂਫਰੈਂਸ ਕੀਤੀ ਸੀਗੀ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਦੋਹਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਦੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਉਹ ਬੰਦੇ ਨੂੰ ਅਰੈਸਟ ਕੀਤਾ ਜੋ ਸਾਡੇ 106 ਨੰਬਰ ਮੁਕਾਦਮੇ ਸਿਟੀ ਤੇ ਲੋਹਿੰਡਾਲ ਸੀਗਾ ਮੇਨ ਦੋਸੀ ਸੀਗਾ ਮਾਸਕਰ ਮਾਈਕ ਸੀਗਾ ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ 4 ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛ ਇਸ ਚੱਲ ਰਹੀ ਆ मान ਲਿਓ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸਰਬੀਰ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ ਮਤਲਬ ਚੈਨ ਸਨੇਚਿੰਗ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ ਸੁਰਜੀਤ ਸਿੰਘ ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ ਸੁਰਜੀਤ ਸਿੰਘ ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰਦਾਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰਦਾਤਾਂ ਕੱਲ ਇੱਕ ਵਾਰਦਾਤ ਦੇ ਵਿੱਚ ਜਿਹੜੀ ਸਬਰਕੰਡੀ ਮੁਕਦਮਾ ਦਰਜ ਹੋਇਆ ਹੈ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮਜਦ ਕਰ ਲਿਆ ਹਾਲੇ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ हां हाल ही दी ਆਪਣੇ ਕੋਲ ਨਾਲ کورٹ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ ਆ ਕੇ ਨੂੰ ਮਾਨਜੋ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜੇ ਕੱਲ ਦੋ ਅਰੈਸਟ ਕੀਤੇ ਆ ਉਹਨਾਂ ਦੇ ਰਿਮਾਂਡ ਕਿੰਨੇ ਦੇ ਨਾ ਦੋ ਦੋ ਦਿਨ ਦਾ ਦੋ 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 ਦਿਨ ਦਾ ਰਿਮਾਂਡ ਹੈਗਾ ਸਰ ਇਹਦੇ ਹੋਰ ਵੀ ਕੋਈ ਗ੍ਰੋਸਰੀ ਸਬੰਧ ਕਰ ਰਹੇ ਹਨ ਨਹੀਂ ਅਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦੇ ਕਾਰਵਾਈ ਕਰਾਂਗੇ ਪਠਾਨਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਨਸ ਨੇਚਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਨਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਸੀ ਔਰ ਇਸਦੇ ਹੋਰ ਕਿਸਦੇ ਨਾਲ ਜਿਹੜੇ ਨੇ ਸੰਬੰਧ ਅਸੀਂ ਜਾ ਰਹੇ ਨੇ ਕੌਣ-ਕੌਣ ਇਸਦੇ ਨਾਲ ਨਾ ਵਾਰਦਾਤਾ ਦੇ ਵਿੱਚ ਸ਼ਾਮਿਲ ਸੀ ਇਹ तमाम ਜਾਣਕਾਰੀ ਜਿਹੜੀ ਹੈ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਆਂ ਪ੍ਰੈਸ ਵਾਰਤਾ ਸੁਣਦੇ ਆਂ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਆਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਜਤਾ ਅਨੁਸਾਰ ਜੋ ਨਸ਼ੇ ਦੇ ਗੁਰੂ ਦਾ ਨਸ਼ਾ ਦੋ ਇਹੋ ਤਾਂ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਤੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਅਰੈਸਟ ਕੀਤਾ ਜੋ ਸਾਡੇ 106 ਨੰਬਰ ਮੁਕਾਦਮੇ ਸਿਟੀ ਤੇ ਲੋੜਿੰਦਾ ਸੀਗਾ 메ਨ ਦੋਸੀ ਸੀਗਾ ਮਾਸਟਰ ਮਾਈਕ ਸੀਗਾ ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ 4 ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛ ਇਹ ਚੱਲ ਰਹੀ ਆ ਮਾਨਯੋਗ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸਰਬੀਰ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾ ਮਤਲਬ ਚੈਨ ਸਨੇਚਿੰਗ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾ ਇਹਨਾਂ ਦੋਨਾਂ ਨੇ ਕੀਤੀ ਆ surjit singh ਤੇ ਆਪਣੇ विशाल ਕੁਮਾਰ ਨੇ ਜਿਹੜਾ ਇਹ surjit singh ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰ ਲੱਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰ ਲੱਤਾਂ ਹੈ ਕੱਲ ਇੱਕ ਵਾਰਦਾਤ ਦੇ ਵਿੱਚ ਜਿਹੜੀ ਸਭਪਰਕੰਡੀ ਮੁਕਦਮਾ ਦਰਜ ਹੋਇਆ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮ ਦਰਜ ਕਰ ਲਿਆ ਹਾਲੀ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਇਹ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ ਹਾਂ ਹਾਲੀ ਦੀ ਆਪਣੇ ਕੋਲ ਨਾਲ ਕੋਰਟ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ ਅੱਗੇ ਨਿਮਾਨ ਜੀ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜੇ ਕੱਲ ਦੋ ਅਰੈਸਟ ਕੀਤੇ ਆ ਉਹ ਨਿਮਾਨ ਕੇ ਨਾਂ ਤੇ ਦੋ ਦਿਨ ਦੋ ਦੋ ਦਿਨ ਦਾ ਰਿਮਾਂਡ ਹੈਗਾ ਉਹਨਾਂ ਦਾ ਸਰ ਇਹਦੇ ਹੋਰ ਵੀ ਕੋਈ ਗ੍ਰੋਵ ਹੋਏ ਸੀ ਬਤਨ ਕਰ ਰਹੇ ਹਾਲੀ ਕਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਹ ਸਾਬ ਨਾਲ ਜਿਹੜੇ ਅਸੀਂ ਇਹਨਾਂ ਦਾ ਕਾਰਵਾਈ ਕਰਾਂਗੇ ਪਟਾਣਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਂਸ ਨੇਚਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਂਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਉਹ ਅਸੀਂ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਸ਼ਾਮਿਲ ਸੀ ਔਰ ਇਸਦੇ ਹੋਰ ਕਿਸਦੇ ਨਾਲ ਜਿਹੜੇ ਨੇ ਸੰਬੰਧ ਅਸੀਂ ਜਾ ਰਹੇ ਨੇ ਕੌਣ-ਕੌਣ ਦੇ ਨਾਲ ਇਹ ਨਾ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀ ਇਹ तमाम ਜਾਣਕਾਰੀ ਜਿਹੜੀ ਹੈ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਆਂ ਪ੍ਰੈਸ ਵਾਰਤਾ ਸੁਣਦੇ ਆਂ ਪੂਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਆਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਜਤਾ ਅਨੁਸਾਰ ਜੋ ਨਸ਼ੇ ਦੇ ਗੁਰੂ ਦਾ ਨਸ਼ਾ ਦੋ ਯੁੱਧ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਦੋਹਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਦੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਰੈਸ਼ਟ ਕੀਤਾ ਜੋ ਸਾਡੇ 106 ਨੰਬਰ ਮੁਕਦਮੇ ਸਿਟੀ ਤੇ ਲੋਡਿੰਡਾ ਸੀਗਾ 메ਨ ਦੋਸੀ ਸੀਗਾ ਮਾਸਟਰ ਮਾਈਂਡ ਸੀਗਾ ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ 4 ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛ ਕੀ ਚੱਲ ਰਹੀ ਆ ਮਾਨਯੋਗ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਮਾਨਡ ਲੈਣਗੇ ਇਹਦਾ ਨਾਮ ਸਰਬੀਰ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ ਮਤਲਬ ਚੈਨ ਸਨੇਚਿੰਗ ਜਾਂ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ surjit singh ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ surjit singh ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰ ਦਰਦਤਾ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰ ਦਰਦਤਾ ਹੈ ਕੱਲ ਇੱਕ ਵਾਰ ਦਾਤ ਦੇ ਵਿੱਚ ਜਿਹੜੀ ਸੱਪਰਕੰਡੀ ਮੁਕਦਮਾ ਦਰਜ ਹੋਇਆ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮ ਦਰਜ ਕਰ ਲਿਆ ਹਾਲੀ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ ਹਾਂ ਹਾਲੀ ਦੀ ਆਪਣੇ ਕੋਲ ਨਾਲ ਕੋਰਟ ਦੇ ਵਿੱਚ ਵੀ ਦੁਬਾਰੇ ਪੇਸ਼ ਕੀਤੇ ਸੀ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਰੈਸ਼ਟ ਅਗੇ ਨਿਮਾਨ ਦੇ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜਾ ਦੋ ਅਰੈਸਟ ਕੀਤੇ ਆ ਉਹ ਨਿਮਾਨ ਕੇ ਨਾਲ ਦੇ ਦੋ ਦਿਨ ਦਾ ਦੋ ਦੋ ਦਿਨ ਦਾ ਰਿਮਾਨਡ ਹੈਗਾ ਉਹਨਾਂ ਦਾ ਸਰ ਇਹਦੇ ਹੋਰ ਵੀ ਕੋਈ ਗ੍ਰੋਵਰੀ ਸਬੰਧ ਕਰਾਇਆ ਹਾਲੀ ਕਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦਾ ਕਾਰਵਾਈ ਕਰਾਂਗੇ ਪਠਾਨਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਨਸ ਨੇਚਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਨਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਸੀ ਔਰ ਇਸਦੇ ਹੋਰ ਕਿਸ ਦੇ ਨਾਲ ਜਿਹੜੇ ਨੇ ਸੰਬੰਧ ਅਸੀਂ ਜਾ ਰਹੇ ਨੇ ਕੌਣ-ਕੌਣ ਇਸਦੇ ਨਾਲ ਇਹ ਨਾ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀ ਇਹ तमाम ਜਾਣਕਾਰੀ ਜਿਹੜੀ ਹੈ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਆਂ ਪ੍ਰੈਸ ਵਾਰਤਾ ਸੁਣਦੇ ਆਂ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਆਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਜਤਾ ਅਨੁਸਾਰ ਜੋ ਨਸ਼ੇ ਦੇ ਗੁਰੂ ਦਾ ਨਸ਼ਾ ਦੋ ਯੁੱਧ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਹਨ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਜੋ ਹਨ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਤੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਅਰੈਸਟ ਕੀਤਾ ਜੋ ਸਾਡੇ 106 ਨੰਬਰ ਮੁਕਾਦਮੇ ਚ ਸਿਟੀ ਤੇ ਲੋੜਿੰਦਾ ਸੀਗਾ 메ਨ ਦੋਸ਼ੀ ਸੀਗਾ ਮਾਸਕਰ ਮਾਈਕ ਸੀਗਾ ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ 4 ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛ ਇਸ ਚੱਲ ਰਹੀ ਆ ਮਾਨਯੋਗ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸਰਜੀਤ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ ਮਤਲਬ ਚੈਨ ਸਨੇਚਿੰਗ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ surjit singh ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ surjit singh ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰ ਦਰਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰ ਦਰਤਾਂ ਹੈ ਕੱਲ ਇੱਕ ਵਾਰदात ਦੇ ਵਿੱਚ ਜਿਹੜੀ ਸਭਪਰਕੰਡੀ ਮੁਕੱਦਮਾ ਦਰਜ ਹੋਇਆ ਹੈ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮ ਦਰਜ ਕਰ ਲਿਆ ਹਾਲੀ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ हां हाल ही दी ਆਪਣੇ ਕੋਲ ਨਾਲ کورٹ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਸੀ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ ਆ ਕੇ ਨੂੰ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜੇ ਕੱਲ ਦੋ ਅਰੈਸਟ ਕੀਤੇ ਆ ਮਾਨ ਕਿੰਨਾ ਦਿਨ ਦਾ ਦੋ ਦਿਨ ਦਾ ਦੋ ਦੋ ਦਿਨ ਦਾ ਰਿਮਾਂਡ ਹੈਗਾ ਸਰ ਇਹਦੇ ਹੋਰ ਵੀ ਕੋਈ ਗ੍ਰੋਅ ਨਹੀਂ ਸਿਬਤ ਕਰ ਰਹੇ ਹਾਲੇ ਅਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦੇ ਕਾਰਵਾਈ ਕਰਾਂਗੇ ਪਟਾਣਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਨਸ ਨੇਚਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਨਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਸੀ ਔਰ ਇਸਦੇ ਹੋਰ ਕਿਸਦੇ ਨਾਲ ਜਿਹੜੇ ਨੇ ਸੰਬੰਧ ਅਸੀਂ ਜਾਰੇ ਨੇ ਕੌਣ-ਕੌਣ ਅਸਤੇ ਨਾਲ ਇਹਨਾਂ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀ ਇਹ तमाम ਜਾਣਕਾਰੀ ਜਿਹੜੀ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਇਹ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਹਾਂ ਪ੍ਰੈਸ ਵਾਰਤਾ ਸੁਣਦੇ ਆ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਹਾਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਚਤਾ ਅਨੁਸਾਰ ਜੋ ਨਸ਼ੇ ਦੇ ਗੁਰੂਗੰਨ ਨਸ਼ਾ ਦੁੱਧ ਯੁੱਧ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਤੁਹਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਤੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਰੈਸ਼ਟ ਕੀਤਾ ਜੋ ਸਾਡੇ 106 ਨੰਬਰ ਮੁਕਦਮੇ ਸਿਟੀ ਤੇ ਲੋੜਿੰਡਾ ਸੀਗਾ 메ਨ ਦੋਸੀ ਸੀਗਾ ਮਾਸਕਰ ਮਾਈਕ ਸੀਗਾ ਇਸ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਨਹੀਂ ਚਾਰ ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੇ ਕੁਝ ਇਸ ਚੱਲ ਰਹੀ ਆ ਮਾਨ ਜੋ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸਰਬੀਰ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾ ਮਤਲਬ ਚੈਨ ਸਨੇਚਿੰਗ ਜਾਂ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾ ਇਹਨਾਂ ਦੋਨਾਂ ਨੇ ਕੀਤੀ ਆ ਸੁਰਜੀਤ ਸਿੰਘ ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ ਸੁਰਜੀਤ ਸਿੰਘ ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰ ਦਰਦਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰ ਦਰਦਤਾਂ ਹੈ ਕੱਲ ਇੱਕ ਵਾਰ ਦਾਤ ਦੇ ਵਿੱਚ ਜਿਹੜੀ ਸਬਰਕੰਡੀ ਮੁਕਦਮਾ ਦਰਜ ਹੋਇਆ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮ ਜਦ ਕਰ ਲਿਆ ਹਾਲੀ 2 ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ ਹਾਂ ਹਾਲੀ ਦੀ ਆਪਣੇ ਕੋਲ ਨਾਲ ਕੋਰਟ ਦੇ ਵਿੱਚ ਵੀ ਦੁਬਾਰੇ ਪੇਸ਼ ਕੀਤੇ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ ਅੱਗੇ ਨੂੰ ਮਾਨਜੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਇਹ ਦੋ ਅਰੈਸਟ ਕੀਤੇ ਆ ਅਗਲੇ ਰਿਮਾਂਡ ਕਿਨਾਂ ਦੇ ਦੋ ਦਿਨ ਦਾ ਦੋ ਦੋ ਦਿਨ ਦਾ ਰਿਮਾਂਡ ਹੈਗਾ ਉਹਨਾਂ ਦਾ ਸਰ ਇਹਦੇ ਹੋਰ ਵੀ ਕੋਈ ਗ੍ਰੋਵ ਹੋ ਰਿਹਾ ਸੀ ਬਤਨ ਕਰ ਰਹੇ ਹਾਲੀ ਕਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦਾ ਕਾਰਵਾਈ ਕਰਾਂਗੇ ਪਟਾਣਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਨਸ ਨੇਚਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਨਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਆ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਸੀ ਔਰ ਇਸਦੇ ਹੋਰ ਕਿਸਦੇ ਨਾਲ ਜਿਹੜੇ ਨੇ ਸੰਬੰਧ ਅਸੀਂ ਜਾ ਰਹੇ ਨੇ ਕੌਣ-ਕੌਣ ਉਸਦੇ ਨਾਲ ਨਾ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀ ਇਹ ਤਮਾਮ ਜਾਣਕਾਰੀ ਜਿਹੜੀ ਹੈ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਹਾਂ ਪ੍ਰੈਸ ਵਾਰਤਾ ਸੁਣਦੇ ਆ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਹਾਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਜਤਾ ਅਨੁਸਾਰ ਜੋ ਨਸ਼ੇ ਦੇ ਗੁਰੂਦਾਨ ਨਸ਼ਾ ਦੇ ਯੁੱਧ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਦੋਹਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਤੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਅਰੈਸਟ ਕੀਤਾ ਜੋ ਸਾਡੇ 106 ਨੰਬਰ ਮੁਕਾਦਮੇ ਸਿਟੀ ਤੇ ਲੋੜਿੰਡਾ ਸੀਗਾ 메ਨ ਦੋਸੀ ਸੀਗਾ ਮਾਸਕਰ ਮਾਈਕ ਸੀਗਾ ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ 4 ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛ ਇਸ ਚੱਲ ਰਹੀ ਆ ਮਾਨਯੋਗ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸਰਬੀਰ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ ਮਤਲਬ ਚੈਨ ਸਨੇਚਿੰਗ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ ਸੁਰਜੀਤ ਸਿੰਘ ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ ਸੁਰਜੀਤ ਸਿੰਘ ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰ ਦਰਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰ ਦਰਤਾਂ ਹੈ ਕੱਲ ਇੱਕ ਵਾਰ ਦਾਤ ਦੇ ਵਿੱਚ ਜਿਹੜੀ ਸਬਰਕੰਡੀ ਮੁਕਦਮਾ ਦਰਜ ਹੋਇਆ ਹੈ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮ ਦਰਜ ਕਰ ਲਿਆ ਹਾਲੀ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਦਿੱਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ ਹਾਲੀ ਦੀ ਆਪਣੇ ਕੋਲ ਨਾਲ ਕੋਰਟ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਰੈਸ਼ਟ ਅਗੇ ਨੂੰ ਮਾਨਜੇ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜੇ ਕੱਲ ਦੋ ਅਰੈਸਟ ਕੀਤੇ ਆ ਮਾਨਜੇ ਨਾ ਕਰੇ ਨਾ ਦੋ ਦਿਨ ਦਾ ਦੋ ਦੋ ਦਿਨ ਦਾ ਰਿਮਾਂਡ ਹੈਗਾ ਉਹਨਾਂ ਦਾ ਸਰ ਇਹਦੇ ਹੋਰ ਵੀ ਦੋ ਗ੍ਰੋਹਰੇ ਸਿਦਕ ਕਰ ਰਹੇ ਹਾਲੀ ਕਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦਾ ਕਾਰਵਾਈ ਕਰਾਂਗੇ ਪਠਾਨਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਨਸ ਨੇਚਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਨਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਉਹ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾਂ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਸੀ ਔਰ ਇਸਦੇ ਹੋਰ ਕਿਸਦੇ ਨਾਲ ਜਿਹੜੇ ਨੇ ਸੰਬੰਧ ਅਸੀਂ ਜਾ ਰਹੇ ਨੇ ਕੌਣ-ਕੌਣ ਦੇ ਨਾਲ ਇਹ ਨਾ ਵਾਰਦਾਤਾਂ ਦੇ ਵਿੱਚ ਸ਼ਾਮਿਲ ਸੀ ਇਹ तमाम ਜਾਣਕਾਰੀ ਜਿਹੜੀ ਹੈ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਹਾਂ ਪ੍ਰੈਸ ਵਾਰਤਾ ਸੁਣਦੇ ਆ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਹਾਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਇਤਾ ਅਨੁਸਾਰ ਜੋ ਨਸ਼ੇ ਦੇ ਗੁਰੂਦਾਨ ਨਸ਼ਾ ਉਦ ਯੁੱਦ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਦੋਹਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਤੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਅਰੈਸਟ ਕੀਤਾ ਜੋ ਸਾਡੇ 106 ਨੰਬਰ ਮੁਕਦਮੇ ਸਿਟੀ ਤੇ ਲੋੜਿੰਡਾ ਸੀਗਾ 메ਨ ਦੋਸੀ ਸੀਗਾ 마스커 마이크 ਸੀਗਾ ਇਸ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ 4 ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛ ਇਸ ਚੱਲ ਰਹੀ ਆ ਮਾਨਯੋਗ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸਰਬੀਰ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ ਮਤਲਬ ਚੈਨ ਸਨੇਚਿੰਗ ਜਾਂ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ surjit singh ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ surjit singh ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰਦਾਤਾਂ ਤੇ ਇਸ ਸਾਲ ਜਿਹੜੀ ਟੋਟਲ 13 ਵਾਰਦਾਤਾਂ ਕੱਲ ਇੱਕ ਵਾਰਦਾਤ ਦੇ ਵਿੱਚ ਜਿਹੜੀ ਸਬਰਕੰਡੀ ਮੁਕਦਮਾ ਦਰਜ ਹੋਇਆ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮਜ਼ਦ ਕਰ ਲਿਆ ਹਾਲੀ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ ਹਾਂ ਹਾਲੀ ਦੀ ਆਪਣੇ ਕੋਲ ਨਾਲ ਕੋਰਟ ਦੇ ਵਿੱਚ ਵੀ ਦੁਬਾਰੇ ਪੇਸ਼ ਕੀਤੇ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ ਆ ਜੀ ਨੂੰ ਮਾਨਜੋਗ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜੇ ਕੱਲ ਦੋ ਅਰੈਸਟ ਕੀਤੇ ਆ ਉਹਨਾਂ ਦੇ ਰਿਮਾਂਡ ਕਿੰਨੇ ਦੇ ਨਾ ਦੋ ਦਿਨ ਦਾ ਦੋ ਦੋ ਦਿਨ ਦਾ ਰਿਮਾਂਡ ਹੈਗਾ ਸਰ ਇਹਦੇ ਹੋਰ ਵੀ ਕੋਈ ਗ੍ਰੋਅ ਹੋ ਰਿਹਾ ਇਸ ਬਾਰੇ ਕਰ ਰਹੇ ਹਾਂ ਹਾਲੇ ਅਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦਾ ਹੀ ਕਾਰਵਾਈ ਕਰਾਂਗੇ ਪਠਾਨਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਨਸ ਨੇਚਰਾਂ ਨੂੰ ਜਿਹੜਾ ਹੈ ਇਹ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਨਸ ਨੇਚਰ surjeet singh ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਸੀ ਔਰ ਇਸਦੇ ਹੋਰ ਕਿਸਦੇ ਨਾਲ ਜਿਹੜੇ ਨੇ ਸੰਬੰਧਅਸਤੇ ਜਾ ਰਹੇ ਨੇ ਕੌਣ-ਕੌਣ ਦੇ ਨਾਲ ਨਾ ਵਾਰਦਾਤਾ ਦੇ ਵਿੱਚ ਸ਼ਾਮਿਲ ਸੀ ਇਹ ਤਮਾਮ ਜਾਣਕਾਰੀ ਜਿਹੜੀ ਸਾਡੇ ਵੱਲੋਂ ਪੁੱਛਗਿਸ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਆਂ ਪ੍ਰੈਸ ਵਾਰਤਾ ਸੁਣਦੇ ਆਂ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਆਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਜਤਾ ਅਨੁਸਾਰ ਜੋ ਨਸ਼ੇ ਦੇ ਗੁਰੂ ਦਾ ਨਸ਼ਾ ਦੋ ਯੁੱਧ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਦੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਅਰੈਸਟ ਕੀਤਾ ਜੋ ਸਾਡੇ 106 ਨੰਬਰ ਮੁਕਾਦਮੇ ਸਿਟੀ ਤੇ ਲੋੜਿੰਡਾ ਸੀਗਾ 메ਨ ਦੋਸੀ ਸੀਗਾ 마스크 ਵਾਲਾ ਸੀਗਾ ਇਹ ਇਸ ਬੰਦੇ ਦੇ ਪਹਿਲੇ ਦੇ ਮਤਲਬ 13 ਪਰਚੇ ਨੇ ਮਤਲਬ ਹੁਣ ਪਾ ਕੇ ਸਾਰੇ ਟੋਟਲ ਜਿਹੜੇ ਆ 21 ਪਰਚੇ ਬਣਦੇ ਆ ਲਈ 4 ਹੋਰ ਪਰਚੇ ਨੇ ਜਿਨ੍ਹਾਂ ਤੇ ਨਾਮਜਦ ਕਰਨਾ ਤੇ ਜੀ ਪੁੱਛੀ ਚੱਲ ਰਹੀ ਆ ਮਾਨਯੋਗ ਆਪਣੇ ਕੋਰਟ ਨੂੰ ਅਸੀਂ ਨੂੰ ਪੇਸ਼ ਕਰਾਂਗੇ ਉੱਥੋਂ ਇਹਦਾ ਰਿਮਾਂਡ ਲੈਣਗੇ ਇਹਦਾ ਨਾਮ ਸਰਬੀਰ ਸਿੰਘ ਕੈਟ ਹੈਗਾ ਜਿੰਨੀਆਂ ਵੀ ਇਸ ਸਾਲ 25 ਦੇ ਵਿੱਚ ਵਾਰਦਾਤਾਂ ਮਤਲਬ ਚੈਨ ਸਨੇਚਿੰਗ ਜਾਂ ਬਾਲੀਆਂ ਕੋਈਆਂ ਨੇ ਚੈਨਾ ਕੋਈਆਂ ਉਹ ਸਾਰੀਆਂ ਹੀ ਵਾਰਦਾਤਾਂ ਇਹਨਾਂ ਦੋਨਾਂ ਨੇ ਕੀਤੀ ਆ surjit singh ਤੇ ਆਪਣੇ ਵਿਸਾਲ ਕੁਮਾਰ ਨੇ ਜਿਹੜਾ ਇਹ surjit singh ਉਹ ਕੈਟ ਹੈਗਾ ਇਹ ਖਾਨਪੁਰ ਚੌਂਕ ਦਾ ਰਹਿਣ ਵਾਲਾ ਹੈਗਾ ਤੇ ਇੱਕ ਮਤਲਬ ਇਹਨਾਂ ਪਿਛਲੇ ਸਾਲ ਦੀਆਂ ਇਹਦੀਆਂ 8 ਵਾਰ ਦਰਦਤਾਂ ਨੇ ਤੇ ਇਸ ਸਾਲ ਜਿਹੜੀ ਟੋਟਲ 13 ਵਾਰ ਦਰਦਤਾਂ ਕੱਲ ਇੱਕ ਵਾਰਦਾਤ ਦੇ ਵਿੱਚ ਜਿਹੜੀ ਸਭਪਰਕੰਡੀ ਮੁਕਦਮਾ ਦਰਜ ਹੋਇਆ ਹੈ 78 ਨੰਬਰ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਇਹਨਾਂ ਬਾਲੀਆਂ ਕੋਈਆਂ ਸੀਗੀਆਂ ਤੇ ਉਹਦੇ ਵਿੱਚ ਵੀ ਅਸੀਂ ਨੂੰ ਨਾਮ ਜਦ ਕਰ ਲਿਆ ਹਾਲੇ ਦੋ ਮੋਟਰਸਾਈਕਲ ਜਿਹੜੇ ਆ ਇਹਦੇ ਕੋਲੋਂ ਰਿਕਵਰ ਹੋਏ ਨੇ ਡਿਵੀਜ਼ਨ ਨੰਬਰ 2 ਐਸ ਐਚਓ ਸਾਹਿਬ ਨੇ ਰਿਕਵਰੀ ਕੀਤੀ ਆ ਉਹ ਵੀ ਦੋਨੋਂ ਮੋਟਰਸਾਈਕਲ ਜਿਹੜੇ ਆ ਉਹ ਚੋਰੀ ਦੇ ਨੇ हां हाल ही दी ਆਪਣੇ ਕੋਲ ਨਾਲ کورٹ ਦੇ ਵਿੱਚ ਵੀ ਦੂਜੇ ਪੇਸ਼ ਕੀਤੇ ਕੱਲ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਆ ਤੇ ਇਹਨੂੰ ਕੱਲ ਦਾ ਕੀਤਾ ਅਰੈਸਟ ਆ ਕੇ ਨੂੰ ਮਾਨਜੋ ਅਦਾਲਤ ਦੇ ਵਿੱਚ ਅਸੀਂ ਪੇਸ਼ ਕਰਨਾ ਤੇ ਉਸ ਤੋਂ ਬਾਅਦ ਜਿਹੜੀ ਜਿੰਨੀ ਵੀ ਰਿਕਵਰੀ ਹੋਏਗੀ ਉਹ ਸਾਰੀ ਤੁਹਾਨੂੰ ਜਿਹੜਾ ਦੱਸਿਆ ਜਾਏਗਾ ਸਰ ਜਿਹੜਾ ਕੱਲ ਦੋ ਅਰੈਸਟ ਕੀਤੇ ਆ ਮਾਨਜੋ ਨਾ ਦੇ ਨਾ ਦੋ ਦਿਨ ਦਾ ਦੋ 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 ਦਿਨ ਦਾ ਰਮਾਂਡ ਹੈਗਾ ਸਰ ਇਹਦੇ ਹੋਰ ਵੀ ਕੋਈ ਗ੍ਰੋਸਰੀ ਸਬੰਧਿਤ ਕਰ ਰਹੇ ਹਨ ਹਾਲੇ ਨਹੀਂ ਪੁੱਛਗਿੱਛ ਕਰਨੀ ਦੀ ਜੋ ਜੋ ਚੀਜ਼ਾਂ ਸਾਹਮਣੇ ਆਣ ਗਈਆਂ ਉਸ ਹਿਸਾਬ ਨਾਲ ਜਿਹੜੇ ਅਸੀਂ ਇਹਨਾਂ ਦੇ ਕਾਰਵਾਈ ਕਰਾਂਗੇ ਪਠਾਨਕੋਟ ਪੁਲਿਸ ਵੱਲੋਂ ਇੱਕ ਪ੍ਰੈਸ ਵਾਰਤਾ ਕਰਕੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਕਿ ਦੋ ਚੈਨਸ ਨੇਚਰਾਂ ਨੂੰ ਜਿਹੜਾ ਹੈ ਕਾਬੂ ਕੀਤਾ ਹੈ ਇਹ ਗੱਲ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਅੱਜ ਫਿਰ ਐਸਪੀ ਮਨੋਜ ਠਾਕੁਰ ਨੇ ਇੱਕ ਪ੍ਰੈਸ ਵਾਰਤਾ ਜੁੜੀ ਆਯੋਜਿਤ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਇੱਕ ਹੋਰ ਚੈਨਸ ਨੇਚਰ ਸੁਜੀਤ ਸਿੰਘ ਜੋ ਕਿ ਖਾਨਪੁਰ ਚੋਂ ਆਉਂਦਾ ਰਹਿਣ ਵਾਲਾ ਹੈ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਸ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜੁੜੇ ਨੇ ਦਰਜ ਨੇ ਤੇ ਅਜੇ ਸਾਡੀ ਪੁੱਛਗਿੱਛ ਜਿਹੜੀ ਹੈ ਉਹ ਚੱਲ ਰਹੀ ਹੈ ਇਸ ਵਿੱਚ ਹੋਰ ਕੀ ਜਾਣਕਾਰੀ ਕੀ ਖੁਲਾਸੇ ਜਿਹੜੇ ਹੋਣਗੇ ਤੇ ਪਿਛਲੇ ਸਾਲ ਜਿਹੜੀਆਂ ਵਾਰਦਾਤਾ ਹੋਈਆਂ ਸੀ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਸੀ ਔਰ ਇਸਦੇ ਹੋਰ ਕਿਸਦੇ ਨਾਲ ਜਿਹੜੇ ਨੇ ਸੰਬੰਧ ਅਸੀਂ ਜਾ ਰਹੇ ਨੇ ਕੌਣ-ਕੌਣ ਦੇ ਨਾਲ ਇਹ ਨਾ ਵਾਰਦਾਤਾ ਦੇ ਵਿੱਚ ਸ਼ਾਮਿਲ ਸੀ ਇਹ तमाम ਜਾਣਕਾਰੀ ਜਿਹੜੀ ਹੈ ਸਾਡੇ ਵੱਲੋਂ ਪੁੱਛਗਿੱਛ ਦੇ ਦੌਰਾਨ ਉਸ ਤੋਂ ਲਈ ਜਾਵੇਗੀ ਤੇ ਫਿਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਸੀ ਤੇ ਆਓ ਦੇਖਦੇ ਆਂ ਪ੍ਰੈਸ ਵਾਰਤਾ ਸੁਣਦੇ ਆਂ ਪੁਰੀ ਐਸਪੀ ਮਨੋਜ ਠਾਕੁਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਦੇਖਦੇ ਆਂ ਪੂਰੀ ਖਬਰ ਮਾਨਯੋਗ ਸੀਐਮ ਸਾਹਿਬ ਦੇ ਅਦਾਇਤਾ ਅਨੁਸਾਰ ਜੋ ਨਸ਼ੇ ਦੇ ਗੁਰੂ ਦਾ ਨਸ਼ਾ ਦੇ ਇਹੋ ਜਿਹਾ ਹੈਗਾ ਉਹਦੇ ਵਿੱਚ ਤੁਹਾਨੂੰ ਮੈਂ ਕੱਲ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਦੱਸਿਆ ਸੀਗਾ ਕਿ ਅਸੀਂ ਦੋ ਬੰਦੇ ਜਿਹੜੇ ਆ ਉਹ ਅਰੈਸਟ ਕੀਤੇ ਮਾਨਯੋਗ ਡੀਜੀਪੀ ਸਾਹਿਬ ਦੇ ਨੰਦੇਸ ਤੇ ਸਾਡੇ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਜੀ ਵੱਲੋਂ ਜੋ ਸਾਨੂੰ ਹਦਾਇਤਾਂ ਦਿੱਤੀਆਂ ਹੋਈਆਂ ਉਸ ਦੇ ਤਹਿਤ ਕੱਲ ਸਾਡੇ ਡਿਵੀਜ਼ਨ ਨੰਬਰ 2 ਦੇ ਐਸਐਚਓ ਸਾਹਿਬ ਨੇ ਆ ਉਹ ਬੰਦੇ ਨੂੰ ਰੈਸਟ ਕੀਤਾ ਜੋ ਸਾਡੇ 106 ਨੰਬਰ ਮੁਕਦਮੇ ਸਿਟੀ ਤੇ ਲੋੜਿੰਦਾ ਸੀਗਾ